ਪ੍ਰਸ਼ਾਸਨ ਵੱਲੋਂ ਚੋਰਾਂ ਤੇ ਨਕੇਲ ਕੱਸਦੇ ਹੋਏ ਜਲੰਧਰ ਵਿਖੇ ਅੱਜ ਬਰਾਮਦ ਕੀਤੇ ਗਏ ਮੋਬਾਈਲ ਫੋਨਾਂ ਨੂੰ ਉਸਦੇ ਅਸਲ ਮਾਲਕਾਂ ਨੂੰ ਵਾਪਸ ਕੀਤਾ ਗਿਆ। ਇਸ ਮੌਕੇ ਦਿਹਾਤੀ ਐਸਐਸਪੀ ਸਾਹਿਬ ਨੇ ਖੁਦ ਹਾਜ਼ਰ ਹੋ ਕੇ ਮੋਬਾਈਲਾਂ ਦੀ ਵਾਪਸੀ ਕਰਵਾਈ। ਇਸ ਦੌਰਾਨ ਲੁੱਟ ਹੋਏ ਮੋਬਾਈਲ ਦੇ ਮਾਲਕ ਲੱਕੀ ਨੇ ਦੱਸਿਆ ਕਿ ਉਹ ਇੱਕ ਨਿੱਜੀ ਕੰਪਨੀ ਵਿੱਚ ਫਿਲੌਰ ਤੇ ਕੰਮ ਕਰਦਾ ਹੈ। ਕੁਝ ਸਮਾਂ ਪਹਿਲਾਂ ਉਸ ਦਾ ਮੋਬਾਈਲ ਫੈਕਟਰੀ ਵਿੱਚੋਂ ਚੋਰੀ ਹੋ ਗਿਆ ਸੀ, ਜਿਸ ਦੀ ਸ਼ਿਕਾਇਤ ਉਸਨੇ ਫਿਲੌਰ ਪੁਲਿਸ ਨੂੰ ਦਿੱਤੀ ਸੀ। ਪੁਲਿਸ ਵੱਲੋਂ ਚੁਸਤ ਕਾਰਵਾਈ ਕਰਦਿਆਂ ਮੋਬਾਈਲ ਬਰਾਮਦ ਕੀਤਾ ਗਿਆ ਅਤੇ ਅੱਜ ਜਲੰਧਰ ਵਿਖੇ ਐਸਐਸਪੀ ਦਿਹਾਤੀ ਆਫਿਸ 'ਚ ਉਸ ਨੂੰ ਵਾਪਸ ਸੌਂਪਿਆ ਗਿਆ। ਲੱਕੀ ਨੇ ਮੋਬਾਈਲ ਵਾਪਸ ਮਿਲਣ ਤੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਇਸ ਤਰ੍ਹਾਂ ਦੀ ਕਾਰਵਾਈ ਨਾਲ ਲੋਕਾਂ ਦਾ ਪ੍ਰਸ਼ਾਸਨ ਤੇ ਵਿਸ਼ਵਾਸ ਹੋਰ ਮਜ਼ਬੂਤ ਹੁੰਦਾ ਹੈ।
ਜੀ ਸਰ, ਕੀ ਨਾਮ ਹੈ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਹਾਂਜੀ, ਮੇਰਾ ਨਾਮ ਲੱਕੀ ਆ ਜੀ ਅਤੇ ਮੈਂ ਫਿਲੌਰ ਦਾ ਰਹਿਣ ਵਾਲਾ ਹਾਂ ਅਤੇ ਮੈਂ ਨਿੱਜੀ ਫੈਕਟਰੀ ਦੇ ਵਿੱਚ ਕੰਮ ਕਰਦਾ, ਜਿੱਥੇ ਕਿ ਮੇਰਾ ਫੋਨ ਜਿਹੜਾ ਚੋਰੀ ਹੋ ਗਿਆ ਸੀਗਾ ਅਤੇ ਮੈਂ ਫਿਲੌਰ ਥਾਣੇ ਦੇ ਵਿੱਚ ਉਹਦੀ ਰਿਪੋਰਟ ਲਿਖਾਈ ਆ ਅਤੇ ਤਿੰਨ ਮਹੀਨੇ ਬਾਅਦ ਜਿਹੜਾ ਮੇਰਾ ਫੋਨ ਆ ਜਲੰਧਰ ਜਲੰਧਰ ਦੀ ਪੁਲਿਸ ਨੇ, ਜਲੰਧਰ ਦਿਹਾਤੀ ਦੀ ਪੁਲਿਸ ਨੇ ਅਤੇ ਐਸ ਐਸ ਪੀ ਸਾਹਿਬ ਨੇ ਮੈਨੂੰ ਫੋਨ ਜਿਹੜਾ ਬਰਾਮਦ ਕਰਕੇ ਮੈਨੂੰ ਸਹੀ ਸਲਾਮਤ ਮੇਰੇ ਮੈਨੂੰ ਸੌਂਪ ਦਿੱਤਾ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ ਹੁਣ ਤੋਂ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜੋ ਵੀ ਮਤਲਬ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ, ਬਹੁਤ ਵਧੀਆ ਕੰਮ ਕਰ ਰਹੇ ਆ।